ਇਹ ਸਵਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਦੇਵਾ ਸਗਤਾਂ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਸਾਰੇ ਸੰਤ ਮਹਾਂਪੁਰਖ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਤੱਕ શ્રી ਕੇਸਗੜ੍ਹ ਸਾਹਿਬ ਵਿਖੇ ਜਿੱਥੇ ਹੋਲੇ ਮਹੱਲੇ ਦੀ ਕੀਰਤਪੁਰ ਸਾਹਿਬ ਵਿਖੇ 10 11 ਤੇ 12 ਨੂੰ ਰਮਤਾ ਹੋਈ ਹੈ ਤੇ 13 14 ਤੇ 15 ਨੂੰ ਤਖਤ શ્રી ਕੇਸਗੜ੍ਹ ਸਾਹਿਬ ਵਿਖੇ ਜਿਹੜੇ ਹੋਲੇ ਮਹੱਲਾ ਜਿਹੜਾ ਮਨਾਉਣਾ ਹੈ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਹੋਲਾ ਮਹੱਲਾ ਜਿਹੜਾ ਗੁਰੂਆਂ ਦੀਆਂ ਲਾੜਦੀਆਂ ਫੌਜਾਂ ਦਾ ਹੋਲੀ ਕਿੰਨੀ ਸੰਸੇਵ ਰੰਗ ਲਾਗਾ ਹੱਤ ਲਾਲਦੇਵ ਸੋ ਹੋਲੇ ਮਹੱਲੇ ਦੀਆਂ ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਦੇਵਾ ਸੰਗਤਾਂ ਨੂੰ ਬਹੁਤ-ਬਹੁਤ ਵਧਾਈਆਂ ਤੇ ਜਿਹੜੀ ਅੱਜ ਆਪਾਂ ਗੱਲ ਕਰ ਰਹੇ ਆ ਗੁਰੂਆਂ ਦੀਆਂ ਲਾੜਦੀਆਂ ਨਿਹੰਗ ਸਿੰਘ ਫੌਜਾਂ ਸਭ ਤੋਂ ਪਹਿਲਾਂ ਤਾਂ ਮੈਂ ਇੱਕ ਗੱਲ ਕਲੀਅਰ ਕਰਦਾ ਵੀ ਸਾਡਾ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਨਿਰੋਲ ਧਾਰਮਿਕ ਤੇ ਮਰਿਆਦਾ ਤੇ ਪਹਿਰਾ ਦੇਣ ਵਾਲੇ ਸਾਰੇ ਫੌਜਾਂ ਨੇ ਤੇ ਕਿਸੇ ਵੀ ਸਾਡੇ ਨਾਲ ਕੋਈ ਧਾਰਮਿਕ ਜਥੇਬੰਦੀ ਜਾਂ ਕੋਈ ਉਹਨਾਂ ਤੋਂ ਬਗੈਰ ਸਾਡਾ ਕੋਈ ਸਿਆਸੀ ਬੰਦਾ ਜਾਂ ਕਿਸੇ ਦਾ ਵੀ ਜਿਹਦੇ ਨਾਲ ਕੋਈ ਕਿਸੇ ਸਿਆਸੀ ਪਾਰਟੀ ਦੀ ਗੱਲਬਾਤ ਹੋਵੇ ਅਸੀਂ ਨਿਰੋਲ ਧਾਰਮਿਕ ਗੱਲਬਾਤ ਕਰਨੀ ਹੈ ਮਰਿਆਦਾ ਤੇ ਪਹਿਰਾ ਦੇਣਾ ਜੋ ਤੁਹਾਨੂੰ ਤੁਹਾਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਰੀ ਜੀ ਨੇ ਮਰਿਆਦਾ ਜਿਹੜੀ ਬਖਸ਼ੀ ਤੇ ਉਹਨੂੰ ਲੈ ਕੇ ਜਿੱਥੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਗੁਰੂ ਦੀਆਂ ਲਾੜੀਆਂ ਨਿਹੰਗ ਸਿੰਘ ਫੌਜਾਂ ਸਾਰੀਆਂ ਜਥੇਬੰਦੀਆਂ ਜਿਨ੍ਹਾਂ ਨੇ ਪ੍ਰਾਤਨ ਵਿਰਸਾ ਸੰਭਿਆ ਹੋਇਆ ਤੇ ਉਹ ਮਰਿਆਦਾ ਦੀ ਲੈ ਕੇ ਹੀ ਜਿੱਥੇ ਅੱਜ ਆਪਾਂ ਗੱਲ ਕਰਦੇ ਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਅਕਾਲੀ ਦਲ ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਸੀਂ ਹਮੇਸ਼ਾ ਤੇ ਇਹਨਾਂ ਦੇ ਨਾਲ ਖੜਦੇ ਆਂ ਤੇ ਅੱਗੇ ਵੀ ਖੜੇ ਰਹਿਣਾ ਪਰ ਮਰਿਆਦਾ ਦੀ ਜਿੱਥੇ ਉਲੰਘਣਾ ਕਰ ਰਹੇ ਨੇ ਵਾਰ-ਵਾਰ ਸਾਰਾ ਖਾਲਸਾ ਪੰਥ ਇੱਕ ਪਾਸੇ ਹੈ ਤੇ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਵੀ ਨਹੀਂ ਜਿੱਥੇ ਆਏ ਉੱਥੇ ਜਿੱਥੇ ਜੋ ਮਰਿਆਦਾ ਸਾਰੀਆਂ ਨੇ ਹੰਗਸ ਸਿੰਘ ਜਥੇਬੰਦੀਆਂ ਹੁਣ ਤੱਕ ਪੁਰਾਣਾ ਜਦੋਂ ਤੋਂ ਲੈ ਕੇ ਦੇਖ ਲਓ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 1920 ਦੇ ਵਿੱਚ ਜਿਹੜਾ ਅੰਗਰੇਜ਼ਾਂ ਨੇ ਐਕਟ ਬਣਾਇਆ ਤੇ 1925 ਦੇ ਵਿੱਚ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਣ ਚਾਈ ਉਦੋਂ ਤੋਂ ਲੈ ਕੇ ਜਿੰਨੇ ਵੀ ਜਥੇਦਾਰ ਬਣਦੇ ਆਏ ਨੇ ਸਾਰਿਆਂ ਦੇ ਵਿੱਚ ਇਹ ਜਿਹੜੀ ਹੈ ਬਹੁਤ ਵੱਡੀ ਸਮੂਲੀਅਤ ਹੁੰਦੀ ਰਹੀ ਹੈ ਤੇ ਜਦੋਂ ਲਾਉਣ ਵੇਲੇ ਤੇ ਕਿਵੇਂ ਬੇਇੱਜ਼ਤ ਕਰਕੇ ਕੱਢਦੇ ਨੇ ਉਹ ਇੱਕ ਅਲੱਗ ਵਿਸ਼ਾ ਹੈ ਪਰ ਜਿਹੜਾ ਅੱਜ ਦੀ ਗੱਲਬਾਤ ਹੈ ਜਿੱਥੇ ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਨੇ ਜੋ ਦੋ ਤਰੀਕ ਤੋਂ ਜੋ ਵੀ ਗੱਲਬਾਤ ਚੱਲੀ ਜਿਹੜਾ 2 ਮਾਰਚ 2024 ਨੂੰ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਜਾਰੀ ਹੋਏ ਤੇ ਉਹ ਹੁਕਮਨਾਮੇ ਦੀ ਜਿਹੜੀ ਹੈ ਹੋਰ ਉਲੰਘਣਾ ਹੁਣ ਤੱਕ ਹੋ ਰਹੀ ਹੈ ਉਹਦਾ ਅਸੀਂ ਜਿਹੜਾ ਸਖਤ ਵਿਰੋਧ ਕਰਦੇ ਆਂ ਤੇ ਉਹਦੇ ਵਿਰੋਧ ਕਰਕੇ ਜਿਹੜਾ ਅੱਜ ਜਿਹੜੀ ਇੱਥੇ ਆਪਣੇ ਨਵੇਂ ਜਿਹੜੇ ਸ਼੍ਰੋਮਣੀ ਗੁਰਗੋਰਾ ਪ੍ਰਬੰਧਕ ਕਮੇਟੀ ਪ੍ਰਧਾਨ ਵੀ ਚਲੇ ਗਏ ਉਹ ਵੀ ਨਹੀਂ ਆਏ ਤੇ ਉਸ ਤੋਂ ਬਾਅਦ ਜਿਹੜੇ ਕੋਈ ਆਪਣੇ ਇਹਨਾਂ ਦੇ ਪਤਾ ਲੱਗਿਆ ਹੋਰ ਚੀਫ ਸਕੱਤਰ ਵਗੈਰਾ ਕੋਈ ਹੁੰਦੇ ਨੇ ਉਹ ਵੀ ਨਹੀਂ ਆਏ ਤੇ ਜਿਹੜੇ ਸ੍ਰੀ ਹਰਮੰਦਰ ਸਾਹਿਬ ਦੇ ਜਿਹੜੇ ਹੈੱਡ ਗ੍ਰੰਥੀ ਹੁੰਦੇ ਨੇ ਤੇ ਆਪਣੀ ਪੁਰਾਣੀ ਮਰਿਆਦਾ ਵੀ ਹੈ ਉਹ ਵੀ ਨਹੀਂ ਇੱਥੇ ਆਪਣੇ ਪਹੁੰਚੇ ਤੇ ਜਿਹੜਾ ਤਖਤ ਸਾਹਿਬ ਦੇ ਜਾਂ ਹੋਰ ਸੰਤ ਮਹਾਂਪੁਰਖ ਚਲੋ ਸਾਡੇ ਨਿਹੰਗ ਸਿੰਘ ਜਥੇਬੰਦੀਆਂ ਜਾਂ ਕੋਈ ਵੀ ਸੰਤ ਮਹਾਂਪੁਰਖ ਇੱਕ ਵੀ ਕੋਈ ਦਿਖਾਓ ਵੀ ਕੋਈ ਇੱਥੇ ਪਹੁੰਚਿਆ ਹੋਵੇ ਤੇ ਆਪਾਂ ਜਿਹੜਾ ਤਖਤ ਸਾਹਿਬ ਦੀ ਜਿੱਥੇ ਤਖਸ਼ਰੀ ਕੇਸਗੜ ਸਾਹਿਬ ਦੀ ਮਾਨ ਮਰਿਆਦਾ ਤੇ ਇਹਦੇ ਵਾਸਤੇ ਨਿਹੰਗ ਸਿੰਘ ਜਥੇਬੰਦੀਆਂ ਹਮੇਸ਼ਾ ਤਤ ਪਰ ਨੇ ਤੇ ਕਦੇ ਵੀ ਕੋਈ ਤਖਤ ਸਾਹਿਬ ਦੀਆਂ ਕਿਤੇ ਜਿੰਨੇ ਵੀ ਤਖਤ ਨੇ ਉਹਦੀ ਮਾਨ ਮਰਿਆਦਾ ਵਾਸਤੇ ਅਸੀਂ ਹਮੇਸ਼ਾ ਤਤ ਪਰ ਰਹੇ ਆਂ ਅੱਗੇ ਵੀ ਰਹਿਣਾ ਤੇ ਮੈਂ ਨਹਿੰਗਸ ਸਿੰਘ ਫੌਜਾਂ ਨੂੰ ਪਹਿਲਾਂ ਵੀ ਇਹ ਬੇਨਤੀ ਕੀਤੀ ਸੀ ਆਪਾਂ ਬਹੁਤ ਹੀ ਸ਼ਰਦਾ ਭਾਵਨਾ ਸਤਕਾਰ ਦੇ ਨਾਲ ਇੱਥੇ ਆਉਣਾ ਹੈ ਨਮਸਕਾਰ ਕਰਨੀ ਹੈ ਤੇ ਆਪਾਂ ਜਿਹੜਾ ਆਪਣਾ ਵਿਰੋਧ ਵੀ ਜਿਹੜਾ ਉਹ ਕਰਨਾ ਤੇ ਹੁਣ ਇਹਨਾਂ ਨੇ ਜਿਹੜਾ ਕੀਤਾ ਉਹ ਆਪਣੇ ਜੋ ਪਤਾ ਲੱਗਿਆ ਤੁਹਾਨੂੰ ਜ਼ਿਆਦਾ ਪਤਾ ਹੋਊਗਾ ਵੀ ਉਦੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਵੀ ਨਹੀਂ ਸੀ ਸ਼ਾਇਦ ਤੇ ਰਾਤ ਨੂੰ ਜੇ ਇਹ ਹੀ ਇਹਨਾਂ ਨੇ ਕਲਰਕਾਂ ਦੀ ਤਰ੍ਹਾਂ ਹੀ ਕਰਨਾ ਸੀ ਤੇ ਉਹਦੇ ਜਿੱਥੇ ਮਰਜ਼ੀ ਐਲਾਨ ਕਰਤਾ ਸੀ ਉਹ ਜਿਵੇਂ ਮਰਜ਼ੀ ਜਦੋਂ ਮਰਜ਼ੀ ਕਰੀ ਜਾਣ ਪਰ ਇਹ ਮਰਿਆਦਾ ਦੀ ਜਿਹੜੀ ਕੋਹਰ ਉਲੰਘਣਾ ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਜਾਂ ਸਾਡੇ ਨਾਲ ਨਿਹੰਗ ਸਿੰਘ ਫੌਜਾਂ ਨਾਲ ਪਿਆਰ ਰੱਖਣ ਵਾਲੇ ਸੰਤ ਮਹਾਂਪੁਰਖ ਗੁਰੂ ਦੀਆਂ ਗੁਰਸਿੱਖ ਸੰਗਤਾਂ ਜਿਹੜੀਆਂ ਉਹ ਇਹਦਾ ਪੂਰ ਜੋਰ ਜਿਹੜਾ ਵਿਰੋਧ ਕਰਦੀਆਂ ਨੇ ਤੇ ਜੋ ਇਹਨਾਂ ਨੇ ਇਹ ਕੀਤੀ ਆ ਇਹਦੀ ਜਿਹੜੀ ਹੈ ਸਖਤ ਸ਼ਬਦਾਂ ਦੇ ਵਿੱਚ ਇਹਦੀ ਨਿੰਦਿਆ ਕਰਦੇ ਆ ਉੱਥੇ ਹੀ ਨਹਿنگ ਸਿੰਘ ਫੌਜਾਂ ਦੇ ਨਾਲ ਜਥੇਦਾਰ ਸੰਤ ਬਾਬਾ ਹਰਨਾਮ ਸਿੰਘ ਜੀ ਮੁਖੀ ਦਮਨਵੀਂ ਟਕਸਾਲ ਉੱਥੇ ਹੀ ਬਾਬਾ ਜਿਹੜੇ ਨੇ ਸੰਤ ਬਾਬਾ ਮਨਮੋਹਨ ਸਿੰਘ ਜੀ ਬਾਰਨ ਵਾਲੇ ਤੇ ਬਾਬਾ ਆਪਣੇ ਬਾਬਾ ਸੁਖਦੇਵ ਸਿੰਘ ਜੀ ਬਾਬਾ ਮੇਜਰ ਸਿੰਘ ਜੀ ਦਸ਼ਮੇਸ਼ਰਨਾਦ ਆਲ ਸਾਰੀਆਂ ਹੀ ਨਹਿنگ ਸਿੰਘ ਜਥੇ ਬੰਦੀਆਂ ਬਾਬਾ ਬਲਵਿੰਦਰ ਸਿੰਘ ਜੀ ਮਹਿਤਾ ਚੌਂਕ ਬਾਬਾ ਕੁਲਵਿੰਦਰ ਸਿੰਘ ਜੀ ਤੇ ਬਾਬਾ ਨਾਗਰ ਸਿੰਘ ਜੀ ਹਰਿਆਵੇਲਾ ਵਾਲੇ ਤੇ ਸਾਰੀਆਂ ਇਹ ਨਿਹੰਗ ਸਿੰਘ ਜਥੇਬੰਦੀਆਂ ਦੇ ਜਿਹੜੇ ਬਾਬਾ ਅਵਤਾਰ ਸਿੰਘ ਜੀ ਦਲਪੰਥ ਬਾਬਾ ਵਿਧੀ ਚੰਦ ਜੀ ਬਾਬਾ ਜੋਗਾ ਸਿੰਘ ਜੀ ਦਲਪੰਥ ਬਾਬਾ ਬਕਾਲਾ ਸਾਹਿਬ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਦੇ ਨਾਲ ਗੁਰਮਤਾ ਕਰਕੇ ਇਹ ਜਿਹੜਾ ਫੈਸਲਾ ਤੇ ਵਿਰੋਧ ਅਸੀਂ ਕਰ ਰਹੇ ਆ ਇਹ ਜਿਹੜਾ ਹੁਣ ਵੀ ਤੇ ਅੱਗੇ ਵੀ ਜਿਹੜਾ ਮਰਿਆਦਾ ਦਾ ਜਿਹੜਾ ਵਿਰੋਧ ਹੈ ਉਹ ਲਗਾਤਾਰ ਜਿਹੜਾ ਜਾਰੀ ਰਹੇਗਾ ਤੇ ਕੋਈ ਵੀ ਸਾਡੀ ਬੇਨਤੀ ਹੈ ਨਾਨ ਹਾਂਗਸੰਗ ਜਥੇਬੰਦੀਏ ਨੂੰ ਪਰਵਾਨ ਜਿਹੜਾ ਕਰੂਗੀ ਤੇ ਨਾ ਅੱਗੇ ਜਿਹੜਾ ਆਉਣ ਵਾਲਾ ਸਮਾਂ ਜਿਹੜਾ ਅੱਗੇ-ਅੱਗੇ ਉਹਦੇ ਮੁਤਾਬਕ ਆਪਾਂ ਚੱਲਾਂਗੇ ਪਰ ਇਸ ਵੇਲੇ ਜਿਹੜਾ ਉਹ ਜੋ ਵੀ ਇਹ ਮਰਿਆਦਾ ਦੀ ਉਲੰਘਣਾ ਹੋਈ ਆ ਅਸੀਂ ਉਹਦਾ ਸਖਤ ਵਿਰੋਧ ਕਰਦੇ ਆ ਤੇ ਜੋ ਇਹਨਾਂ ਨੇ ਰਾਤ ਨੂੰ ਹਨੇਰੇ ਦੇ ਵਿੱਚ ਹੀ ਜੋ ਕੁਝ ਕੀਤਾ ਤਖਤ ਸਾਹਿਬ ਦੀ ਉਹ ਮਾਨ ਮਰਿਆਦਾ ਦੀ ਬਹੁਤ ਹੀ ਉਲੰਘਣਾ ਹੈ ਤੇ ਇਹਦੇ ਵਾਸਤੇ ਜਿਹੜਾ ਇਹ ਇੱਕ ਪਹਿਲਾ ਪਾਪ ਕੀਤਾ ਕਿੰਨੇ ਇਹਨਾਂ ਨੇ ਜਿਹੜੀ ਹੈ ਹਨੇਰਗਰ ਦੀ ਮਚਾਈ ਹੋਈ ਹੈ ਜਿਹਦੇ ਕਰਕੇ ਅ ਅਕਾਲੀ ਦਲ ਜਿਹੜਾ ਜੋ ਇੱਕ ਪੰਥ ਦੀ ਆਪਣੇ ਜਿਹੜੀ ਸਿਆਸੀ ਤਿਰ ਸੀ ਉਹਦਾ ਜਿਹੜਾ ਬਹੁਤ ਨੁਕਸਾਨ ਹੋ ਰਿਹਾ ਆਪਾਂ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਅਕਾਲੀ ਦਲ ਦੇ ਅਸੀਂ ਪਹਿਲਾਂ ਵੀ ਤੇ ਅੱਗੇ ਵੀ ਨਾਲ ਜਿਹੜੇ ਖੜੇ ਆ ਪਰ ਜਿਹੜਾ ਇੱਕ ਜਿਹੜਾ ਆਪਣੇ ਨਿੱਜੀ ਜਿਹੜਾ ਹਮ ਹੈ ਤੇ ਜਿਹੜਾ ਨਿੱਜੀ ਸਵਾਰਥ ਕਰਕੇ ਕੋਈ ਵੀ ਕੰਮ ਕਰ ਰਿਹਾ ਉਹਦਾ ਆਪਾਂ ਸਖਤ ਵਿਰੋਧ ਕਰਦੇ ਆ ਤੇ ਨਾਲ ਹੀ ਸਾਰੇ ਅਸੀਂ ਜਿਹੜੇ ਆ ਗੁਰਸੇਖ ਸੰਗਤਾਂ ਜਿਹੜੀਆਂ ਕਿਤੇ ਵੀ ਇਹ ਬੇਨਤੀ ਹੈ ਆਪਾਂ ਸਾਰਿਆਂ ਨੇ ਆਪਣੇ ਆਪਣੇ ਵਿਚਾਰ ਨੇ ਤੇ ਅਸੀਂ ਜਿਹੜੀਆਂ ਨਹ ਹੰਸ ਸਿੰਘ ਜਥੇਬੰਦੀਆਂ ਦੀ ਸਾਡੀ ਮਰਿਆਦਾ ਅਸੀਂ ਉਹਦੇ ਤੇ ਆਪਣੇ ਕਾਇਮ ਆ ਤੇ ਇਹਨਾਂ ਦਾ ਸਖਤ ਵਿਰੋਧ ਕਰਦੇ ਆ